ਹਾਂਜੀ ਬਾਈ ਜੀ, ਨਿਹੰਗ ਸਿੰਘਾਂ ਦੀ ਵੀਡੀਓ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ। ਆਹ ਤੁਸੀਂ ਸੋਚ ਰਹੇ ਹੋਵੋਗੇ ਵੀ ਕੀ ਕਰੀ ਜਾਂਦੇ ਆ ਮੁੰਡੇ। ਇਹ ਗੁਰੂ ਸਾਹਿਬ ਦੇ ਆਉਣ ਦਾ ਸਵਾਗਤ ਕਰੀ ਜਾਂਦੇ ਆ ਜੀ, ਸਫਾਈਆਂ ਕਰੀ ਜਾਂਦੇ ਆ। ਆਪਣੇ ਪਿੰਡ ਲੋਹੜੀ ਤੇ ਮਾਘੀ ਦੇ ਤਿਉਹਾਰ ਵੇਲੇ ਗੁਰੂ ਸਾਹਿਬ ਪ੍ਰਕਾਸ਼ ਹੁੰਦੇ ਆ ਜੀ। ਤਕਰੀਬਨ ਦੋ ਲੜੀਆਂ ਦੇ ਵਿੱਚ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ। ਤੇ ਆਹ ਤੁਸੀਂ ਦੇਖੋ, ਬਾਬਾ ਜੀ ਹੁਣੇ ਤਿਆਰੀਆਂ ਕਰੀ ਜਾਂਦੇ, ਨਾਲ ਸਿੰਘ ਲੱਗੇ ਹੋਏ ਆ ਜੀ। ਤੇ ਬਾਹਰ ਦੂਜੇ ਪਾਸੇ ਆਹ ਮੁੰਡੇ ਲੜੀਆਂ ਲਾਈ ਜਾਂਦੇ ਆ ਜੀ ਗੁਰੂ ਘਰ 'ਚ। ਬਹੁਤ ਸੋਹਣੀਆਂ ਲੱਗਦੀਆਂ ਲੜੀਆਂ, ਰੌਣਕ ਹੀ ਵੱਲੀ ਹੁੰਦੀ ਆ ਜੀ। ਤਕਰੀਬਨ ਚੌਦਾਂ ਤਰੀਕ ਨੂੰ ਮੇਲਾ ਹੁੰਦਾ। ਹੁਣ ਆਪਾਂ ਗੁਰੂ ਸਾਹਿਬ ਦੇ ਸਰੂਪ ਲੈ ਕੇ ਆਉਣੇ ਆ ਜੀ। ਚਲੋ ਜੀ, ਆਹ ਆ ਗਈ ਜੀ ਗੁਰੂ ਘਰ ਦੀ ਪਾਲਕੀ। ਬਹੁਤ ਸੋਹਣੀ ਪਾਲਕੀ ਬਣੀ ਹੋਈ ਹੈ ਜੀ, ਬੜਾ ਮਨ ਭਾਉਂਦੀ ਆ। ਤੇ ਇਸ ਪਾਲਕੀ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ ਜਾਵਾਂਗੇ ਆਪਾਂ ਉਸ ਸਥਾਨ ਤੇ। ਤੇ ਆਹ ਸਿੰਘ ਕਰੀ ਜਾਂਦਾ ਜੀ ਸਫਾਈ।
ਉਹ ਆਪਣੇ ਰਫਤਾਰ ਹੁਣੀ ਖੜੇ ਆ ਜੀ। ਹਾਂਜੀ, ਕੀ ਆਂਦਾ ਬਣੀ?
ਕਹਿੰਦਾ ਚਾਬੀ ਭੈਣ ਚੋ ਜਿੰਦਾ ਲੱਗਾ।
ਚਲੋ।
ਹਾਂਜੀ, ਗੁਰੂ ਸਾਹਿਬ ਪ੍ਰਕਾਸ਼ ਹੋਣ ਤੋਂ ਬਾਅਦ ਦਾ ਮਾਹੌਲ ਦੇਖੋ ਤੁਸੀਂ ਸ਼ਾਮ ਦਾ।
ਪੰਜ ਮਿੰਟ ਸਾਡਾ ਪਤਾ ਨਹੀਂ, ਜੇ ਵੱਡਾ ਫੋਨ ਹੋਵੇ ਤਾਂ ਬਾਅਦ। ਮੇਲੇ ਦੀਆਂ ਹੋ ਗਈਆਂ ਜੀ ਤਿਆਰੀਆਂ ਸ਼ੁਰੂ, ਝੂਲੇ ਝਾਲੇ ਸਾਰੇ ਲੱਗ ਗਏ ਆ ਤੇ ਸੰਗਤਾਂ ਆਉਣ ਲੱਗ ਗਈਆਂ ਵੱਡੇ ਇਕੱਠ 'ਚ।
ਨਾਨਕ ਤੁਮਰੇ ਸ਼ਰਨ ਪੁਰਖ ਭਗਵਾਨ।
ਔਰ ਵੀ ਤੁਹਾਨੂੰ ਕਰਵਾਈਏ ਗੁਰੂ ਸਾਹਿਬ ਦੇ ਦਰਸ਼ਨ।
ਆਪਣ ਕੀਆ ਨਾਨਕਾ ਆਪੇ ਬਿਰਜਾ ਪਾਠ ਪਰੇ।
ਜਬ ਅਵਤਾਰਿਓ ਤਿਨ ਮਹੁ ਏਕਾ, ਆਪ ਕੌਣ ਤਬ ਕਾ ਕੀ ਹੋਤਾ। ਜਬ ਤਾਰੇ ਆਪਣ ਸੁਰ ਸਮਾਦ, ਤਬ ਬੈਰ ਕ੍ਰੋਧ ਤੇ ਸੰਗ ਬਾਤਾ। ਜਬ ਸੁਤਾਏ ਬਰ ਕੇਹ ਨ ਜਾਪਤਾ, ਤਬ ਹਰਖ ਸੋਗ ਕ੍ਰੋਧ ਸੇ ਵਿਆਪਤਾ। ਜਬ ਆਪਣੇ ਆਪ ਆਪ ਜਾਣੋ, ਤਬ ਕਾ ਤਿਸ ਹੋਤ ਕਰਮਾ। ਆਪਣਾ ਜਪਤੇ ਹਰ ਹਰ ਨੇਤਾ, ਭਲੇ ਸੋ ਕਰਨੀ ਸੋ ਕਾ ਧਨਵੰਤਾ, ਹਿਰਦੇ ਬਸੈ ਪੂਰਨ ਗੁਰਮੰਤਾ।
ਹੂੰ ਸੇਵਾਦਾਰ, ਸੇਵਾਦਾਰ। ਵਲੌਗ ਪਾਉਣਾ, ਬੋਲਣਾ।
ਯਾਰ ਚਾਨਣ ਵੀ ਥੋੜਾ।